6 ਵੈਜੀਟੇਬਲ ਦੀ ਫਿਲਿੰਗ ਆ ਤੇ ਉਸ ਤੋਂ ਬਾਅਦ ਮਸਾਲੇ ਦੀ ਕੋਟਿੰਗ ਆ, ਮਸਾਲੇ ਦੀ ਗ੍ਰੇਵੀ ਆ ਤੇ ਕੌਰਨਫਲੇਕਸ ਦੀ ਸਾਰੀ ਕੋਟਿੰਗ ਆ ਉੱਪਰ। ਹਾਂ, ਕੁਆਲਿਟੀ ਮਿਲਦੀ ਆ।
ਤੇ ਫਰਾਈ ਹੋਣ ਜਾ ਰਹੇ ਆ।
ਹਾਂਜੀ, ਫਰਾਈ।
ਭਾਜੀ, momos ਦਾ ਸਾਈਜ਼ ਵੀ ਬੜਾ ਡਬਲ ਰੱਖਿਆ ਹੋਇਆ।
ਭਾਜੀ, ਕੌਰਨਫਲੇਕਸ ਖੁੱਲੇ ਲਾਏ ਹੋਏ ਆ, ਮਤਲਬ ਗਾਹਕ ਜੇ ਰੇਟ ਭਰਦਾ ਨਾ, ਗਾਹਕ ਨੂੰ ਚੀਜ਼ ਵੀ ਮਿਲਦੀ ਆ।
ਚੁੱਕਿਆ momos ਹੋ ਗਏ ਰੈਡੀ ਤੇ ਹੁਣ ਪਲੇਟ
ਸਾਡੇ momos ਦੇ ਵਿੱਚ ਨਾ ਇੱਕ ਤੁਹਾਨੂੰ ਖਾਸ ਗੱਲ ਦਿਖਾਣਾ। ਆਹ ਹੁਣ momos ਕੱਢੇ ਆ ਨਾ, ਇਹਦੇ ਵਿੱਚ ਨਾ ਤੁਹਾਨੂੰ ਜਦੋਂ ਇਸ ਚੋਂ ਕੱਢਣੇ 1 ਜਾਂ 2 ਸੈਕਿੰਡ ਦੇ ਵਿੱਚ ਆਇਲ ਅੰਦਰ ਮਤਲਬ ਕਿ ਅੰਦਰ ਚਲਾ ਜਾਂਦਾ ਆ। ਇਹ ਨਹੀਂ ਵੀ ਚਿਪਚਿਪਾਪਨ ਤੁਹਾਨੂੰ ਆਊਗਾ ਕਿ ਉਹ ਨਹੀਂ। ਆ ਗਈ ਸਾਡਾ ਚਾਟ ਮਸਾਲਾ।
ਚਾਟ ਮਸਾਲਾ।
ਇਹ ਮਸਾਲਾ ਅਸੀਂ ਆਪਣਾ ਬਣਾਇਆ ਹੋਇਆ ਘਰੇ।
ਇਹ ਸੀਕ੍ਰੇਟ ਹੈ, ਇਹਦੇ ਬਾਰੇ ਨਹੀਂ ਆਪਾਂ ਦੱਸ ਸਕਦੇ।
ਇਹ ਸੀਕਰਟ ਆ ਜੀ, ਇਹਦੇ ਬਾਰੇ ਮੈਂ ਦੱਸ ਨਹੀਂ ਸਕਦਾ ਜੀ।
ਇਹ ਭਾਜੀ 60 ਰੁਪਏ ਦੀ ਪਲੇਟ ਆ ਨਾ?
ਇਹ 60 ਦੀ ਪਲੇਟ ਆ ਜੀ। ਲੋ ਜੀ, ਪਲੇਟ ਸਾਡੀ ਰੈਡੀ ਹੋ ਗਈ ਹੈ ਜੀ। ਇਹ ਹਾਫ ਪਲੇਟ ਆ ਜੀ, 60 ਦੀ ਹਾਫ ਆ।
ਹਾਫ ਪਲੇਟ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਟੇਸਟ ਦੀ ਦੁਨੀਆ ਦੇ ਵਿੱਚ। ਲੁਧਿਆਣੇ 'ਚ ਖੜੇ ਆ। ਲੁਧਿਆਣੇ 'ਚ ਕਹਿੰਦੇ ਖਾਣ ਪੀਣ ਦੀਆਂ ਚੀਜ਼ਾਂ ਬੜੀਆਂ ਮਸ਼ਹੂਰ ਨੇ। ਜੇ ਖਾਣ ਪੀਣ ਦੀ ਗੱਲ ਆਉਂਦੀ ਹੈ ਤਾਂ ਚਾਚਾ momos ਵੀ ਪਿੱਛੇ ਨਹੀਂ ਰਹਿੰਦਾ। ਚਾਚਾ momos ਦਾ ਨਾਮ ਬਹੁਤ ਜ਼ਿਆਦਾ ਫੇਮਸ ਹੈ। ਨਾਮ ਫੇਮਸ ਕਰਨ ਵਾਲੇ ਸਰਦਾਰ ਜੀ ਸਾਡੇ ਨਾਲ ਮੌਜੂਦ ਆ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ,
ਬੜੇ ਚਰਚੇ ਆ ਤੁਹਾਡੇ ਸੋਸ਼ਲ ਮੀਡੀਆ ਤੇ, ਕਹਿੰਦੇ ਚਾਚਾ momos ਨੇ ਧੁੰਮਾਂ ਪਾਈਆਂ ਹੋਈਆਂ।
thank you.
ਪਹਿਲਾਂ ਤਾਂ ਨਾਮ ਬੜਾ ਹੈਗਾ ਐਕਸਾਈਟਡ ਜਿਹਾ, ਚਾਚਾ momos ਨਾਂ ਕਿਉਂ ਰੱਖਿਆ?
ਨਾਮ ਭਾਜੀ ਇਦਾਂ ਸੀਗਾ ਵੀ ਜਿੱਦਾਂ ਮੇਰੀ ਏਜ ਥੋੜੀ ਜਿੱਦਾਂ ਸਾਰੇ ਜਿੱਦਾਂ ਛੋਟੇ ਆ ਉਮਰ 'ਚ ਮੁੰਡੇ, ਉਹ ਸਾਰੇ ਚਾਚਾ ਚਾਚਾ ਕਹਿੰਦੇ ਸੀ। ਤੇ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਕੋਈ ਨਾਮ ਨਹੀਂ ਸੀ ਰੱਖਿਆ, ਉਦਾਂ ਹੀ ਆਪਾਂ ਨੈੱਟ ਤੋਂ ਸ਼ੁਰੂ ਕਰ ਲਿਆ ਵੀ ਆਹ ਨਾਮ ਆ ਉਹ ਨਾਮ। ਫਿਰ ਸਾਰੇ ਕਹਿੰਦੇ ਯਾਰ ਇੱਕ ਅਲੱਗ ਜਿਹਾ ਨਾਮ ਰੱਖੋ। ਫਿਰ ਕਹਿੰਦੇ ਚਾਚਾ ਤਾਂ ਭਾਜੀ ਤੁਹਾਨੂੰ ਕਹਿੰਦੇ ਹੀ ਆ, ਦੁਕਾਨ ਦਾ ਨਾਮ ਆਪਾਂ ਚਾਚਾ momos ਕਿਉਂ ਨਾ ਰੱਖ ਲਈਏ ਵੀ ਇੱਕ ਅਲੱਗ ਨਾਮ ਹੋ ਜਾਊਗਾ। ਫਿਰ ਆਪਾਂ ਚਾਚਾ momos ਪੁਆਇੰਟ ਹੀ ਰੱਖਤਾ।
ਅੱਛਾ, ਸਾਰੇ ਚਾਚਾ ਚਾਚਾ ਕਹਿੰਦੇ ਤਾਂ ਕਰਕੇ ਚਾਚਾ ਨਾਂ ਹੀ ਰੱਖਤਾ।
ਹਾਂ, ਚਾਚਾ।
ਤੇ ਭਾਜੀ, ਮਤਲਬ ਜਿਹੜੇ ਹਿਸਾਬ ਨਾਲ ਤੁਹਾਡੀ ਲੁੱਕ ਹੈ, ਪਰਸਨੈਲਿਟੀ ਹੈ, ਤੁਸੀਂ ਪੱਗ ਬੜੀ ਕਮਾਲ ਬੰਨੀ ਹੋਈ ਹੈ ਨਾ, ਤੇ ਬੜੇ ਜੱਚ ਰਹੇ ਹੋ ਤੁਸੀਂ।
Thank you ਭਾਜੀ, thank you.
ਤੇ ਭਾਜੀ, ਮਤਲਬ ਜੌਬ ਜੂਬ ਦਾ ਕਿਉਂ ਨਹੀਂ ਸੋਚਿਆ? ਮਤਲਬ ਇੱਧਰ fast food ਵਾਲੀ ਲਾਈਨ 'ਚ ਕਿੱਦਾਂ ਆਉਣਾ ਹੋਇਆ?
ਜਿਹੜਾ ਭਾਜੀ ਖਾਣ ਪੀਣ ਦਾ ਕੰਮ ਆ, ਇਹਦਾ ਤਾਂ ਮੈਨੂੰ ਸ਼ੌਂਕ ਸੀਗਾ। ਮੈਂ 2-3 ਵਾਰੀ ਅੱਗੇ ਵੀ ਇਹ ਸਟਾਰਟ ਕੀਤਾ, ਪ੍ਰੋਫੈਸ਼ਨਲੀ ਮੇਰਾ ਵੁੱਡ ਵਰਕ ਦਾ ਕੰਮ ਸੀਗਾ।
ਹੂੰ
ਤੇ ਬਸ ਕੋਈ ਇੱਦਾਂ ਸੀਗਾ ਵੀ ਇਸ ਲਾਈਨ ਨੂੰ ਮੈਂ ਚੇਂਜ ਕਰਨਾ ਚਾਹੁੰਦਾ ਸੀ। ਮੈਨੂੰ 22-23 ਸਾਲ ਹੋ ਗਏ ਵੁੱਡ ਵਰਕ ਦਾ ਕੰਮ ਕਰਦੇ ਨੂੰ, ਤੇ ਬਸ ਇੱਕਦਮ ਹੀ ਅਚਾਨਕ ਇੱਧਰ ਆਏ ਤਾਂ ਮੈਨੂੰ ਸ਼ੌਂਕ ਸੀਗਾ ਸ਼ੁਰੂ ਤੋਂ ਹੀ।
ਹੂੰ
3 ਵਾਰੀ ਮੈਂ ਪਹਿਲਾਂ ਵੀ ਪੰਗਾ ਲਿਆ ਹੋਇਆ, ਪਰ ਐਤਕੀ ਮੈਨੂੰ ਮਤਲਬ ਕਿ ਠੀਕ ਹੋ ਗਈ, ਸੈਟਿੰਗ ਹੋ ਗਈ। ਮੈਂ ਸ਼ੁਰੂ ਤੋਂ ਹੀ ਕਰਨਾ ਚਾਹੁੰਦਾ ਸੀ ਲਾਈਨ ਨੂੰ ਚੇਂਜ, ਮੈਨੂੰ ਕੁਕਿੰਗ ਦਾ ਸ਼ੌਂਕ ਸੀਗਾ।
ਤੇ ਬਾਈ ਹੁਣ ਜਿਹੜਾ ਨਿਸ਼ਾਨਾ ਫਿਰ ਸਹੀ ਥਾਂ ਤੇ ਲੱਗ ਗਿਆ।
ਇਹ ਬਿਲਕੁਲ ਸਹੀ ਜਗ੍ਹਾ ਤੇ ਲੱਗ ਗਿਆ ਜੀ, ਮਹਾਰਾਜ ਦੀ ਕਿਰਪਾ ਹੋ ਗਈ ਆ ਤੇ ਸਾਰੇ ਪਸੰਦ ਕਰਦੇ ਆ। ਸਾਫ਼ ਸੁਥਰੀ ਚੀਜ਼ ਆਪਾਂ ਦੇਈਦੀ ਆ, ਨਾਲੇ ਸਾਰਿਆਂ ਨਾਲੋਂ ਥੋੜੀ ਹਟ ਕੇ ਚੀਜ਼ ਹੈ ਆਪਣੀ।
Momos ਦੇ ਵਿੱਚ ਆਪਣੇ ਕੋਲ 8 ਤਰ੍ਹਾਂ ਦੀਆਂ ਵੈਰਾਈਟੀਆਂ ਆ। ਨਾਰਮਲ momos ਤਾਂ ਮਿਲ ਹੀ ਜਾਂਦੇ ਆ, ਤੁਹਾਨੂੰ ਪਤਾ, ਸਟੀਮ, ਫਰਾਈਡ, ਸਟੀਮ ਮਿਲ ਜਾਂਦੇ ਆ। ਆਪਣੇ ਕੋਲ momos ਦੀਆਂ 8 ਤਰ੍ਹਾਂ ਦੀ ਵੈਰਾਈਟੀਆਂ, ਅਲੱਗ ਹੀ ਆਈਟਮ ਸਾਰੀ ਆਪਣੇ ਕੋਲ।
ਭਾਜੀ ਕਹਿੰਦੇ KFC, ਜਦੋਂ KFC ਦਾ ਨਾਂ ਆਉਂਦਾ ਨਾ ਤਾਂ ਮਤਲਬ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹਰ ਇੱਕ ਦੇ, ਕਿਉਂਕਿ ਲਾਜਵਾਬ ਚੀਜ਼ ਮਿਲਦੀ ਆ, ਖਾ ਕੇ ਵੀ ਪਾਣੀ ਆਊਗਾ।
ਹਾਂ, ਖਾ ਕੇ ਵੀ ਪਾਣੀ ਆਊਗਾ ਜੀ।
ਤੇ ਤੁਹਾਡੇ KFC momos ਜਿਹੜੇ ਬੜੇ ਭਾਜੀ ਫੇਮਸ ਹੈ, ਕਹਿੰਦੇ ਬੜੇ ਬਾਕਮਾਲ ਹੁੰਦੇ ਆ।
Thank you ਜੀ।
ਤੇ ਮੈਂ ਚਾਹੂੰਗਾ ਅੱਜ KFC momos ਹੀ ਆਪਾਂ ਲਾਈਏ ਤੇ ਜਿਹੜੀ ਸਾਡੀ ਆਡੀਅੰਸ ਦੇਖਣ ਵੀ KFC momos ਬਣਦੇ ਕਿੱਦਾਂ।
ਠੀਕ ਹੈ ਜੀ। ਲਓ ਭਾਜੀ, ਬਣਾ ਦਿੰਦੇ ਹਾਂ।
ਤੇ ਭਾਜੀ ਹੁਣ ਰੈਡੀ ਕਰਨ ਜਾ ਰਹੇ ਆ ਸੈਟਅਪ, ਤੇ KFC style ਜਿਹੜੇ momos ਹਨ ਉਹ ਕ੍ਰਿਸਪੀ ਕਰੰਚੀ
ਜਿਹੜੇ ਆਇਲ ਆ, ਮੈਂ ਹਮੇਸ਼ਾ ਇਹਨੂੰ ਢੱਕ ਕੇ ਰੱਖਦਾ ਕਿਉਂਕਿ ਰੋਡ ਦੇ ਉੱਪਰ ਆ।
ਜੀ।
ਤੁਸੀਂ ਆਇਲ ਦੇਖ ਲਓ।
ਆਇਲ ਭਾਜੀ ਸਰਸੋਂ ਦਾ ਤੇਲ ਆ, ਸਰੋਂ ਦਾ,
ਨਹੀਂ, ਇਹ ਉਹਦਾ ਫੋਰਚੂਨ ਦਾ ਰਿਫਾਈਨਡ ਆ।
ਫੋਰਚੂਨਰ, ਮਤਲਬ ਬੈਸਟ ਕੁਆਲਿਟੀ ਦਾ ਯੂਜ਼ ਕਰਦੇ ਆਪਾਂ, ਪਹਿਲਾਂ ਹੀ ਮਤਲਬ ਰੱਖੇ ਹੁੰਦੇ ਆਪਣੇ।
ਹਾਂਜੀ, ਬੈਸਟ ਕੁਆਲਿਟੀ ਦਾ। ਇਹ ਭਾਜੀ ਹਾਫ ਡਨ ਕਰਕੇ ਨਾ ਘਰੋਂ ਲੈ ਕੇ ਆਈਦੇ ਆ। ਇੱਥੇ ਇੰਨਾ ਕੁ ਟਾਈਮ ਨਹੀਂ ਹੁੰਦਾ, ਕਸਟਮਰ ਤੁਹਾਨੂੰ ਪਤਾ ਅਗਲਾ ਕਹਿੰਦਾ ਮੈਨੂੰ ਵੀ 1 ਜਾਂ 2 ਮਿੰਟ ਦੇ ਵਿੱਚ ਖੜਦਾ ਆ। ਕੋਈ ਜਦੋਂ ਕਰਾਊਡ ਹੋ ਜਾਂਦਾ, ਇੱਥੇ ਜਗ੍ਹਾ ਨਹੀਂ ਹੁੰਦੀ ਖੜਨ ਨੂੰ, ਪਤਾ ਨਹੀਂ ਚੱਲਦਾ ਕੀ ਹੈ ਕੀ ਨਹੀਂ। ਇਸ ਕਰਕੇ ਹਾਫ ਡਨ ਲੈ ਕੇ ਆਈਦੇ, ਫਰਾਈਡ ਕਰਕੇ 2 ਜਾਂ 3 ਮਿੰਟ ਦੇ ਵਿੱਚ ਕਸਟਮਰ ਨੂੰ ਘਰੇ ਭੇਜ ਦਿੰਦੇ ਆ।
ਤੇ ਭਾਜੀ ਮੰਨ ਲਓ ਕੀ ਕੀ ਚੀਜ਼ ਮਟੀਰੀਅਲ ਪੈਂਦਾ ਇਹਦੇ ਵਿੱਚ, ਇੱਕ ਵਾਰੀ ਉਹ ਦੱਸ ਦਿਓ ਕੀ ਕੀ ਸਮਾਨ ਹੁੰਦਾ।
ਇਨਸਾਈਡ ਦਾ ਭਾਜੀ 6 ਵੈਜੀਟੇਬਲ ਦੀ ਫਿਲਿੰਗ ਆ ਤੇ ਉਸ ਤੋਂ ਬਾਅਦ ਮਸਾਲੇ ਦੀ ਕੋਟਿੰਗ ਆ, ਮਸਾਲੇ ਦੀ ਗ੍ਰੇਵੀ ਆ ਤੇ ਕੌਰਨਫਲੇਕਸ ਦੀ ਸਾਰੀ ਕੋਟਿੰਗ ਆ ਉੱਪਰ।
ਠੀਕ ਹੈ,
ਇਹਦੇ ਵਿੱਚ ਅਸੀਂ ਬ੍ਰੈਡ ਕ੍ਰੰਬ ਬਿਲਕੁਲ ਵੀ ਨਹੀਂ ਯੂਜ਼ ਕਰਦੇ।
ਮਤਲਬ ਸਾਡਾ ਕੌਰਨਫਲੈਕਸ ਮਿਲਣਾ ਇੱਥੇ।
ਹਾਂ,
ਠੀਕ ਹੈ। ਤੇ ਭਾਜੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਸ਼ੁਰੂਆਤ ਕੀਤੀ ਨੂੰ?
1.5 ਸਾਲ ਹੋ ਗਿਆ ਜੀ। ਪਿਛਲੇ ਸਾਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਸ਼ੁਰੂ ਕੀਤਾ ਸੀਗਾ, ਇਹ ਦੂਜਾ ਸਾਲ ਹੋ ਗਿਆ।
1.5 ਸਾਲ।
ਉੱਪਰ ਤੁਸੀਂ ਲਾ ਲਓ ਵੀ 4-5 ਮਹੀਨੇ ਉੱਪਰ ਹੋ ਗਏ। ਉਹ ਫੈਮਿਲੀ 'ਚ ਭਾਜੀ ਸਾਰੇ ਹੀ ਹੈਲਪ ਕਰਦੇ ਜੀ ਬਣਾਉਣ 'ਚ। ਮਿਸਿਜ ਮੇਰੇ, ਮੇਰੇ ਮਦਰ ਤੇ ਮੈਂ, ਤਿੰਨੇ ਹੀ ਅਸੀਂ ਇਕੱਠੇ ਹੀ ਰਲ ਕੇ ਕੰਮ ਕਰਦੇ ਹਾਂ ਤਾਂ ਹੁੰਦਾ। ਇਹ ਤਾਂ ਬਹੁਤ ਮਿਹਨਤ ਆ ਜੀ ਇਸ ਕੰਮ ਦੇ ਵਿੱਚ ਘਰੇ।
ਤੇ ਭਾਜੀ ਰਿਸਪੌਂਸ ਕਿੱਦਾਂ ਦਾ ਇੱਥੇ ਤੁਹਾਨੂੰ?
ਰਿਸਪੌਂਸ ਭਾਜੀ ਬਹੁਤ ਵਧੀਆ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਰਿਸਪੌਂਸ ਆ। ਮੈਂ ਸੋਚਿਆ ਵੀ ਨਹੀਂ ਸੀ ਉਸ ਚੀਜ਼ ਨੂੰ, ਐਕਸਪੈਕਟ ਵੀ ਨਹੀਂ ਕੀਤਾ। ਬਹੁਤ ਵਧੀਆ ਰਿਸਪੌਂਸ ਮਿਲਦਾ ਪਿਆ ਕਿਉਂਕਿ ਚੀਜ਼ ਵਧੀਆ ਦੇ ਰਹੇ ਆ ਆਪਾਂ।
ਮਤਲਬ ਕੁਆਲਿਟੀ ਮਿਲਣੀ ਆ ਤੇ ਫਰਾਈ ਹੋਣ ਜਾ ਰਹੇ ਆ।
ਹਾਂ, ਕੁਆਲਿਟੀ ਮਿਲਦੀ ਆ। ਹਾਂਜੀ, ਫਰਾਈ।
ਭਾਜੀ momos ਦਾ ਸਾਈਜ਼ ਵੀ ਬੜਾ ਡਬਲ ਰੱਖਿਆ ਹੋਇਆ।
ਭਾਜੀ ਕੌਰਨ ਫਲੇਕਸ ਖੁੱਲੇ ਲਾਏ ਹੋਏ ਆ, ਮਤਲਬ ਗਾਹਕ ਜੇ ਰੇਟ ਭਰਦਾ ਨਾ, ਗਾਹਕ ਨੂੰ ਚੀਜ਼ ਵੀ ਮਿਲਦੀ ਆ। ਸੋਸ਼ਲ ਮੀਡੀਆ ਦਾ ਮੇਰੇ ਕੋਲ ਬਹੁਤ ਗਾਹਕ ਆਂਦਾ ਆ ਤੇ ਤਾਰੀਫ ਕਰਕੇ ਜਾਂਦੇ ਆ ਜੀ, ਵਧੀਆ ਵਧੀਆ ਚੀਜ਼ ਮਿਲਦੀ ਆ।
ਤੇ ਵਾਕਈ ਭਾਜੀ ਤੁਹਾਡਾ, ਕਿਉਂਕਿ ਜਿਹੜੀ ਤੁਸੀਂ ਚੀਜ਼ ਬਣਾ ਰਹੇ ਹੋ ਵਾਕਈ ਤਾਰੀਫ ਵਾਲੀ ਹੈ। ਤੇ ਭਾਜੀ ਜੇ ਗੱਲ ਕਰੀਏ ਰੇਟ ਕੀ ਰੱਖਿਆ ਹੋਇਆ,
ਇਹਦਾ ਜੀ 60 ਹਾਫ ਆ ਜੀ ਤੇ 120 ਦੀ ਫੁੱਲ ਆ ਪਲੇਟ।
ਕਿੰਨੇ ਪੀਸ ਆਉਂਦੇ ਭਾਜੀ?
10 ਪੀਸ ਹੁੰਦੇ ਜੀ ਫੁੱਲ 'ਚ ਤੇ ਹਾਫ 'ਚ 5 ਪੀਸ ਹੁੰਦੇ ਆ।
ਤੇ ਭਾਜੀ ਮੈਂ ਕਹੂੰਗਾ momos ਆਪਣੇ ਫਰਾਈ ਹੋ ਰਹੇ ਆ, ਨਾਲ ਨਾਲ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਐਡਰੈਸ ਪਹਿਲਾਂ ਜ਼ਰੂਰ ਦੱਸ ਦਿਓ ਵੀ ਆਪਣੇ ਪ੍ਰੋਪਰ ਲੋਕੇਸ਼ਨ ਕੀ ਹੈ, ਕਿੱਥੇ ਆਪਾਂ ਖੜੇ ਆ।
ਐਡਰੈਸ ਭਾਜੀ ਲੁਧਿਆਣੇ ਦੇ ਵਿੱਚ ਨਾ ਫੀਲਡਗੰਜ ਏਰੀਆ ਪੈਂਦਾ, ਫੀਲਡਗੰਜ ਕਲਗੀਧਰ ਗੁਰਦੁਆਰਾ ਰੋਡ। ਕਲਗੀਧਰ ਗੁਰਦੁਆਰੇ 'ਚ ਜਦੋਂ ਅਸੀਂ ਰੋਡ ਤੋਂ ਐਂਟਰ ਕਰਨਾ ਨਾ, ਤੇ ਪੰਡਤ ਪਾਓ ਭਾਜੀ ਮਸ਼ਹੂਰ ਆ, ਉਹਦੇ ਬਿਲਕੁਲ ਨਾਲ ਦੀ ਦੁਕਾਨ ਆ ਆਪਣੀ, ਕਲਗੀਧਰ ਪੀਜ਼ਾ ਪੁਆਇੰਟ ਨਾਲ ਹੀ ਚਾਚਾ momos. ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਪੁੱਛ ਲਓ, ਚਾਚਾ momos ਦੀ ਦੁਕਾਨ ਤੇ ਜਾਣਾ।
ਤੇ ਭਾਜੀ momos ਤੋਂ ਇਲਾਵਾ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾ ਲੈਂਦੇ ਆਪਾਂ?
ਸਟੀਮ ਦੇ ਵਿੱਚ ਆਪਣੇ ਕੋਲ ਜਿੱਦਾਂ ਤੁਹਾਨੂੰ ਦਿਖਾਣਾ ਮੈਂ, ਸਟੀਮ ਦੇ ਵਿੱਚ ਵੈਜ ਚੀਜ਼ ਤਾਂ ਤੁਹਾਨੂੰ ਸਾਰਿਆਂ ਕੋਲ ਹੀ ਮਿਲ ਜਾਣਗੇ। ਆ ਦੇਖੋ,
ਇਹ ਮੰਨ ਲਓ ਜਿਹੜੇ ਸਟੀਮ ਵਾਲੇ momos ਹੁੰਦੇ ਉਹ ਆ ਗਏ
ਇਹ ਸਟੀਮ ਆ। ਇਸ ਤੋਂ ਬਾਅਦ ਮੇਰੇ ਕੋਲ ਇੱਕ ਤਾਂ ਕੁਰਕੁਰੇ momos ਹੋ ਗਏ, ਇਹਦੇ ਵਿੱਚ ਵੀ ਦੋ ਫੀਲਿੰਗ ਆ, ਇੱਕ ਵੈਜੀਟੇਬਲ ਐ, ਮੈਂ ਵੈਜੀਟੇਬਲ ਲਾ ਰਿਹਾ, ਤੇ ਇੱਕ ਚੀਜ਼।
ਜੀ।
ਤੇ ਉਸ ਤੋਂ ਬਾਅਦ ਮੇਰੇ ਕੋਲ ਮਲਾਈ momos ਆ, ਅਫਗਾਨੀ momos ਆ, ਗ੍ਰੇਵੀ momos ਆ। ਇਹ ਸਾਰਿਆਂ ਦੇ ਵਿੱਚ ਵੈਜੀਟੇਬਲ ਤੇ ਚੀਜ਼ ਦੀ ਫਿਲਿੰਗ ਮਿਲ ਜੇਗੀ।
ਮਤਲਬ momos ਦੇ ਵਿੱਚ ਹੀ 8 ਤਰ੍ਹਾਂ ਦੀ ਆਈਟਮਾਂ ਮਿਲ ਜਾਣੀਆਂ।
ਹਾਂ, ਇੱਕ ਆਪਾਂ ਹੋਰ ਸਟਾਰਟ ਕਰ ਰਹੇ ਹਾਂ, ਤੰਦੂਰੀ momos ਤੇ ਚੀਜ਼ ਚਿੱਲੀ momos.
ਚੀਜ਼ ਚਿੱਲੀ momos ਮਤਲਬ ਮੇਰੇ ਹਿਸਾਬ ਨਾਲ ਲੁਧਿਆਣੇ ਚ ਅਜੇ ਤੱਕ ਕੋਈ ਬਣਾਉਂਦਾ ਨਹੀਂ ਹੋਣਾ,
ਹਾਂਜੀ। ਇਹ ਬਸ ਆ ਜੂਗੀ ਜੀ ਇਸ ਮਹੀਨੇ ਦੇ ਵਿੱਚ ਵਿੱਚ। ਇਹ ਆਈਟਮਾਂ ਦੋ ਲੈ ਕੇ ਆਣੀਆਂ ਆ।
ਇਹ ਤੁਹਾਡੇ ਕੋਲ ਹੀ ਮਿਲਣੀ ਹੈ। ਤੇ ਭਾਜੀ ਹੋਰ ਪੀਜ਼ਾ ਵਗੈਰਾ ਵੀ ਕੁਝ ਬਣਾਉਣ ਨੂੰ ਇਦਾਂ ਦਾ?
ਪੀਜ਼ਾ ਵੀ ਹੈਗਾ ਜੀ ਆਪਣੇ ਕੋਲ। ਪੀਜ਼ੇ ਦੇ ਵਿੱਚ ਵੀ ਆਪਣੇ ਕੋਲ 7-8 ਤਰ੍ਹਾਂ ਦੀਆਂ ਵੈਰਾਈਟੀਆਂ ਹੈਗੀਆਂ ਆ ਪੀਜ਼ੇ ਦੀਆਂ।
Max vegetable pizza, onion capsicum pizza, max veg with cheese pizza, ਮਤਲਬ ਹਰ ਇੱਕ ਤਰ੍ਹਾਂ ਦਾ ਪੀਜ਼ਾ ਕੰਬੋ ਤੁਹਾਨੂੰ ਇੱਥੇ ਮਿਲ ਜਾਣਾ। ਸਰਦਾਰ ਜੀ ਖੜੇ ਹੋਣਗੇ ਸਮਾਈਲੀ ਫੇਸ ਲੈ ਕੇ ਤੁਹਾਡਾ welcome ਕਰਨ ਦੇ ਲਈ। ਸਰਦਾਰ ਜੀ, ਜਦੋਂ ਕੋਈ ਤੁਹਾਡੇ ਕੋਲ ਕਸਟਮਰ ਆਉਂਦਾ ਉਦੋਂ ਵੀ ਇਦਾਂ ਹੀ ਸਮਾਈਲੀ ਫੇਸ ਨਾਲ welcome ਹੁੰਦਾ?
Thank you ਭਾਜੀ। ਭਾਈ ਦੇਖੋ, ਜਦੋਂ ਬੰਦੇ ਨੇ ਦੁਕਾਨਦਾਰੀ ਕਰਨੀ ਹੈ ਨਾ, ਦੋ ਤਿੰਨ ਚੀਜ਼ਾਂ ਬੰਦੇ ਨੂੰ ਹਮੇਸ਼ਾ ਅੱਗੇ ਲੈ ਕੇ ਜਾਂਦੀਆਂ: ਤੁਹਾਡਾ ਗੱਲ ਕਰਨ ਦਾ ਤਰੀਕਾ, ਤੁਹਾਡਾ ਬਿਹੇਵੀਅਰ, ਤੁਹਾਡੀ ਕੁਆਲਿਟੀ। ਤੇ ਇਹ ਦੋ ਤਿੰਨ ਚੀਜ਼ਾਂ ਦੋਗੇ, ਕਸਟਮਰ ਤੁਹਾਡੇ ਕੋਲ ਆਏਗਾ ਹੀ ਆਏਗਾ।
ਮੰਨ ਲਓ ਕਸਟਮਰ ਤੁਹਾਡੇ ਕੋਲ ਆਉਂਦਾ, ਖੁਸ਼ ਹੋ ਕੇ ਜਾਂਦਾ ਪੂਰਾ,
ਬੋਲਬਾਣੀ ਤੁਹਾਡੀ ਸਹੀ ਹੋਣੀ ਚਾਹੀਦੀ ਹੈ।
ਕਿਉਂਕਿ ਇੱਥੇ ਤੁਹਾਨੂੰ ਚੀਜ਼ ਤਾਂ ਮਿਲਣੀ ਮਿਲਣੀ ਹੈ ਬੈਸਟ ਕੁਆਲਿਟੀ ਦੀ, ਪਰ ਸਰਦਾਰ ਜੀ ਤੁਹਾਨੂੰ ਸਮਾਈਲੀ ਫੇਸ ਨਾਲ ਨਾ ਗੁੱਡ ਕਰ ਦੇਣਗੇ ਪੂਰਾ। ਤੇ ਸਰਦਾਰ ਸਾਹਿਬ, ਮੰਨ ਕੇ ਚੱਲੋ momos ਆਪਣੇ ਹੁਣ ਰੈਡੀ ਹੋ ਰਹੇ ਆ, ਹਨਾ?
ਹੋ ਗਏ ਜੀ ਰੈਡੀ, ਹੋ ਗਏ ਜੀ, ਡਨ ਆ ਜੀ।
ਤੇ ਰੈਡੀ ਹੋ ਚੁੱਕੇ ਆ, ਡਨ ਹੈ। ਲਓ ਜੀ, ਬਰਾਊਨ ਕਲਰ ਆ ਚੁੱਕਿਆ, momos ਹੋ ਗਏ ਰੈਡੀ। ਤੇ ਹੁਣ ਪਲੇਟ,
ਸਾਡੇ momos ਦੇ ਵਿੱਚ ਨਾ ਇੱਕ ਤੁਹਾਨੂੰ ਖਾਸ ਗੱਲ ਦਿਖਾਣਾ। ਆਹ ਹੁਣ momos ਕੱਢੇ ਆ ਨਾ, ਇਹਦੇ ਵਿੱਚ ਨਾ ਤੁਹਾਨੂੰ ਜਦੋਂ ਇਸ ਤੋਂ ਕੱਢਣੇ 1 ਜਾਂ 2 ਸੈਕਿੰਡ ਦੇ ਵਿੱਚ ਆਇਲ ਅੰਦਰ ਮਤਲਬ ਕਿ ਅੰਦਰ ਚਲਾ ਜਾਂਦਾ ਆ। ਇਹ ਨਹੀਂ ਵੀ ਚਿਪਚਿਪਾਪਨ ਤੁਹਾਨੂੰ ਆਊਗਾ ਕਿ ਉਹ ਨਹੀਂ,
ਮਤਲਬ ਆਇਲ ਫ੍ਰੀ ਕਹਿ ਸਕਦੇ ਆ ਆਪਾਂ, ਆਇਲ ਫ੍ਰੀ,
ਆਇਲ ਫ੍ਰੀ ਤੁਸੀਂ ਆਪਾਂ ਉਸ ਚੀਜ਼ ਨੂੰ ਕਹਿ ਸਕਦੇ ਹੋ। ਆਹ ਦੇਖੋ,
ਆਇਲ ਫ੍ਰੀ ਮਤਲਬ ਪੂਰਾ ਆਇਲ ਵਿੱਚ ਬਿਲਕੁਲ ਨਹੀਂ ਜਾਂਦਾ।
ਆਹ ਆ ਗਿਆ ਸਾਡਾ ਚਾਟ ਮਸਾਲਾ।
ਚਾਟ ਮਸਾਲਾ
ਇਹ ਮਸਾਲਾ ਅਸੀਂ ਆਪਣਾ ਬਣਾਇਆ ਹੋਇਆ ਘਰੇ, ਇਹ ਸੀਕਰਟ ਆ ਜੀ,
ਇਹ ਸੀਕ੍ਰੇਟ ਹੈ, ਇਹਦੇ ਬਾਰੇ ਨਹੀਂ ਆਪਾਂ ਦੱਸ ਸਕਦੇ
ਇਹਦੇ ਬਾਰੇ ਮੈਂ ਦੱਸ ਨਹੀਂ ਸਕਦਾ ਜੀ।
ਕਿਉਂਕਿ ਇਹ ਮਿਹਨਤ ਆ ਭਾਜੀ ਜਿਹੜੀ ਇੰਨੇ ਸਮੇਂ ਤੋਂ ਚੱਲ ਰਹੀ ਆ, ਹਨਾ।
ਇਹੀ ਕਲਾਕਾਰੀਆਂ, ਮਸਾਲੇ ਦੀਆਂ ਕਲਾਕਾਰੀਆਂ ਜੀ ਸਾਰੀਆਂ।
ਤੇ momos ਦੀ ਹੁਣ ਪਲੇਟ ਲੱਗਣ ਜਾ ਰਹੀ ਹੈ। ਤੇ ਇਹ ਭਾਜੀ 60 ਰੁਪਏ ਦੀ ਪਲੇਟ ਆ ਨਾ।
ਇਹ 60 ਦੀ ਪਲੇਟ ਆ ਜੀ। ਲੋ ਜੀ, ਪਲੇਟ ਸਾਡੀ ਰੈਡੀ ਹੋ ਗਈ ਹੈ ਜੀ। ਇਹ ਹਾਫ ਪਲੇਟ ਆ ਜੀ, 60 ਦੀ ਹਾਫ ਆ।
ਹਾਫ ਪਲੇਟ ਮਤਲਬ ਤੁਹਾਡਾ ਪੂਰਾ ਫੁੱਲ ਪੈਸਾ ਵਸੂਲ ਹੈ।
ਹਾਂਜੀ, ਫੁੱਲ ਪੈਸਾ ਵਸੂਲ ਆ ਜੀ ਇਹ।
60 ਰੁਪਏ ਦੀ ਪਲੇਟ ਆ, momos ਲਾ ਕੇ ਰੈਡੀ ਹੋ ਚੁੱਕੇ ਆ। ਸਾਡੀ ਪਲੇਟ ਤੁਸੀਂ ਦੇਖ ਸਕਦੇ ਹੋ, ਦੇਖਣ 'ਚ ਕਿੰਨੀ ਖੂਬਸੂਰਤ ਲੱਗ ਰਹੀ ਆ ਤੇ ਟੇਸਟ ਦਾ ਮੈਂ ਕਹਿੰਦਾ ਲਾਜਵਾਬ ਆ।
ਕਲਗੀਧਰ ਪੀਜ਼ਾ ਪੁਆਇੰਟ ਹੈ, ਕਲਗੀਧਰ ਗੁਰਦੁਆਰਾ ਸਾਹਿਬ ਫੀਲਡਗੰਜ। ਐਡਰੈਸ ਨੋਟ ਕਰ ਲਓ ਭਾਜੀ ਦਾ, ਸਰਦਾਰ ਜੀ ਤੁਹਾਨੂੰ ਮਿਲਣਗੇ, welcome ਤੁਹਾਡਾ ਕਰਨਗੇ ਸਮਾਈਲੀ ਫੇਸ ਨਾਲ।
ਇੱਕ ਮੈਂ ਨੰਬਰ ਵੀ ਇਹਦੇ 'ਚ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿੱਦਾਂ ਕਈ ਨਾ ਕਈ ਤੁਸੀਂ ਐਡਰੈਸ ਦੱਸਤਾ ਆ, ਕਈ ਕਿਸੇ ਨੂੰ ਪਤਾ ਨਹੀਂ ਚੱਲਦਾ, ਤੇ ਮੈਂ ਨੰਬਰ ਮੈਂਸ਼ਨ ਕਰਨਾ ਚਾਹੁੰਦਾ ਆਪਣਾ, ਤੇ ਮੈਨੂੰ ਕਾਲ ਕਰਕੇ ਆ ਜਾਣ ਜਿਹਨੂੰ ਐਡਰੈਸ ਦਾ ਨਹੀਂ ਪਤਾ ਚੱਲਦਾ।
ਹਾਂਜੀ ਜ਼ਰੂਰ।
9780105658, ਹਰਜੀਤ ਸਿੰਘ ਨਾਮ ਆ ਮੇਰਾ ਜੀ। ਜੇ ਕਿਸੇ ਨੂੰ ਨਹੀਂ ਐਡਰੈਸ ਦਾ ਪਤਾ ਚੱਲਦਾ ਤਾਂ ਮੈਨੂੰ ਫੋਨ ਕਰ ਸਕਦੇ ਆ।
ਤੇ ਭਾਜੀ ਟਾਈਮਿੰਗ ਜ਼ਰੂਰ ਦੱਸ ਦਿਓ ਵੀ ਆਪਣੀ ਟਾਈਮਿੰਗ ਕੀ ਹੁੰਦੀ ਹੈ।
ਟਾਈਮਿੰਗ 6 ਤੋਂ 11 ਵਜੇ ਤੱਕ ਆ ਜੀ, ਤੇ ਕਈ ਵਾਰੀ ਮੌਕੇ 'ਤੇ ਕਸਟਮਰ ਆ ਜਾਂਦਾ ਤਾਂ ਫਿਰ ਅਸੀਂ ਅੱਧਾ ਅੱਧਾ ਘੰਟਾ ਘੰਟਾ ਉੱਪਰ ਨੀਚੇ ਹੋ ਜਾਂਦਾ ਹੈ।
ਮਤਲਬ ਮੌਕੇ ਤੇ ਐਡਜਸਟ ਹੋ ਜਾਊਗਾ।
ਹਾਂਜੀ, ਹੋ ਜਾਂਦਾ।
6 ਵਜੇ ਤੋਂ ਲੈ ਕੇ 11 ਵਜੇ ਤੱਕ ਸਰਦਾਰ ਜੀ ਇੱਥੇ ਹੁੰਦੇ ਆ।
ਕਈ ਵਾਰੀ ਦੂਰੋਂ ਆ ਜਾਂਦੇ ਆ ਜੀ, ਭਾਜੀ ਦੂਰੋਂ ਆਏ ਆ, ਫਿਰ ਲਾ ਦਈਦੇ ਆ, ਨਿਰਾਸ਼ ਨਹੀਂ ਕਰੀਦਾ ਉਹਨਾਂ ਨੂੰ।
ਹਾਂ, ਅੱਛਾ, ਤੇ ਭਾਜੀ ਜੇ ਕੋਈ ਸਾਡੀ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦਾ ਤਾਂ ਕੋਈ ਖਾਸ ਡਿਸਕਾਊਂਟ ਹੋ ਸਕਦਾ?
ਉਹਨਾਂ ਨੂੰ ਡਿਸਕਾਊਂਟ ਜ਼ਰੂਰ ਦਿਆਂਗੇ ਜੀ ਅਸੀਂ, ਮੌਕੇ 'ਤੇ ਜ਼ਰੂਰ ਡਿਸਕਾਊਂਟ ਦਿਆਂਗੇ ਜਿਹੜਾ ਭਾਜੀ ਦੀ ਵੀਡੀਓ ਦੇਖ ਕੇ ਆਊਗਾ ਜੀ।
ਲਓ ਜੀ ਡਿਸਕਾਊਂਟ। ਲਓ ਜੀ, ਭਾਜੀ ਨੇ ਵੀ ਚੈਲੰਜ ਕਰਤਾ ਕਿ ਜਿਹੜਾ ਵੀਡੀਓ ਦੇਖ ਕੇ ਆਊ ਨਾ, ਇਹ momos ਖਾਣ ਦੇ ਲਈ ਉਹਨੂੰ ਡਿਸਕਾਊਂਟ ਵੀ ਮਿਲੂਗਾ। ਤੇ ਤੁਸੀਂ ਵੀ ਆ ਕੇ ਜਰੂਰ momos ਟਰਾਈ ਕਰੋ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਖੁਸ਼ ਰਹੋ, ਆਬਾਦ ਰਹੋ, ਰੱਬ ਤੁਹਾਨੂੰ ਤਰੱਕੀਆਂ ਦੇਵੇ, ਜ਼ਿੰਦਗੀਆਂ ਮਾਣੋ।